ਫੜਾਉਣਾ ਨਹੀਂ, ਹੱਥ ਨਾ ਲਾਏ, ਹੱਥ ਨਾ ਲਾਏ, ਭੁਲੇਖੇ ਚ ਨਾ ਲਈ।
ਕੀ ਕਰ ਲੂਗਾ ਇੱਕ ਤਾਂ
ਤੈਨੂੰ ਮੈਂ ਚਾ
ਗੁਰਦੁਆਰਾ ਸਾਹਿਬ ਆਏ ਆ, ਚਾਰ ਬੰਦੇ ਆ ਉਹ, ਤੇ ਉਹ ਆ ਕੇ ਇੱਥੇ ਗਲੋਂ ਗਲੀ ਸਾਡੇ ਨਾਲ ਹੋਏ ਆ। ਦਸਤਾਰ ਉਹਨੇ ਲਾਈ ਆ ਜੀ, ਪਹਿਲਾਂ ਬਾਬਾ ਜੀ ਨੂੰ ਬੰਨੀ ਰੱਖਿਆ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਆ।
ਮੇਰੀ ਭਤੀਜੀ ਸੀਗੀ, ਕਾਲਜ ਪੜ੍ਹਦਿਆਂ ਚਲੋ ਕਿਸੇ ਮੁੰਡੇ ਨਾਲ ਕੋਈ ਮਾੜੀ ਮੋਟੀ ਹੋਈ, ਧੱਕਾਸ਼ਾਹੀ ਕਰਦੇ ਰਹੇ, ਕਰ ਕਰਾ ਕੇ ਇਹਦੇ ਕੋਲੇ ਆਨੰਦ ਕਾਰਜ ਨੇ ਕਰਤੇ ਉਹਨਾਂ ਦੇ।
ਧੱਕਾਸ਼ਾਹੀ ਉਹ ਚੱਕ ਕੇ ਲਿਆ।
ਕਿੰਨੇ ਜੀ?
ਇਹ ਬਾਬੇ ਮਨਪ੍ਰੀਤ ਨੇ ਆ ਇਹਦਾ ਸਰਟੀਫਿਕੇਟ ਇੱਥੋਂ ਦਾ ਗੁਰਦੁਆਰੇ ਦਾ। ਲਾਂਡੇ ਦੀ
ਕੋਈ ਸਰਟੀਫਿਕੇਟ ਗਲਤ ਨਹੀਂ ਜੀ।
ਕੀਤੀ।
ਚਾਹੁੰਦੇ ਆ ਵੀ ਇੱਥੇ ਗੁਰਦੁਆਰਾ ਸਾਹਿਬ ਆ ਕੇ ਗਲ ਪਏ ਆ, ਠੀਕ ਹੈ, ਬੰਦਿਆਂ ਦੇ ਸਾਡਿਆਂ ਦੇ, ਤੇ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਪਿਆ। ਇਹ ਕਹਿੰਦਾ ਮੇਰਾ ਗੁਰਦੁਆਰਾ ਨਹੀਂ, ਮੇਰੇ ਮੇਰਾ ਸਰਟੀਫਿਕੇਟ ਨਹੀਂ ਗਾ। ਪਾਠੀ ਮੰਨ ਗਿਆ, ਪਾਠੀ ਦੇ ਘਰ ਵਾਲੀ ਮੰਨ ਗਈ ਵੀ ਆਨੰਦ ਕਾਰਜ ਹੋਇਆ।
ਤੂੰ ਦੱਸ ਕਿੱਥੋਂ ਦੇ ਆ ਇਹ? ਵੱਡੇ ਬਾਬੇ ਬਣੇ ਫਿਰਦੇ ਆ।
ਚਾਰ ਪੰਜ ਥਾਵਾਂ ਤੋਂ ਗੁਰਦੁਆਰਿਆਂ ਚੋਂ ਕੁੱਟ ਕੇ ਕੱਢਿਆ ਵਿਆ, ਹਰ ਥਾਂ ਤੋਂ ਜਨਾਨੀ ਦੇ ਚੱਕਰ 'ਚ ਬਾਬਾ ਮਨਪ੍ਰੀਤ ਸਿੰਘ ਕੱਢਿਆ ਵਿਆ। ਇਹਨੂੰ ਫੜਾਉਣਾ ਨਹੀਂ, ਹੱਥ ਨਾ ਲਾਏ, ਹੱਥ ਨਾ ਲਾਏ, ਕੁੱਤਾ ਸਾਲਾ ਭੁਲੇਖੇ ਚ ਨਾ ਲਈ।
ਗਾਲ ਕੱਢਣੀ ਜੀ।
ਕੀ ਕਰ ਲੂਗਾ ਇੱਕ ਤਾਂ ਬਾਬਾ
ਤੈਨੂੰ ਮੈਂ ਚਾ ਲਾਂਡੇ ਦੀ
ਉਹ ਬਾਈ ਦੇ ਬਾਬੂ ਜੀ।
ਕਿਹੜੇ ਆਨੰਦ ਕਾਰਜ, ਕਿਹੜੇ
ਆ ਤੇਰਾ ਭੈਣ ਦੀ ਲੰਨ ਤੇਰੀ ਦਾ ਕਿਹਨੇ ਕੀਤੇ ਆ?
ਕਿੱਥੋਂ ਦੇ ਹੋ?
ਆ ਵੇਖ ਕਿੱਥੋਂ ਦੇ ਆ ਕਿਹੜਾ?
ਤੇਰੇ ਪਿਓ ਨੇ ਦੱਸਿਆ
ਤੂੰ ਦੱਸ ਕਿੱਥੋਂ ਦੇ ਆਏ? ਤੂੰ ਦੱਸ ਕਿੱਥੋਂ ਦੇ ਆਏ? ਵੱਡੇ ਬਾਬੇ ਬਣੇ ਫਿਰਦੇ ਆ।
ਨਿਕਲ ਕੇ ਫਿਰ ਆਈ ਆ।
ਚੱਲ ਛੱਡ ਨਾ ਹੋਤਾ
ਕਿਹੜੇ ਤੇਰੀ
ਆਨੰਦ ਕਾਰਜ ਹੋਏ, ਤੂੰ ਗੱਲ ਤਾਂ ਕਰ ਲੈ ਮੇਰੇ ਨਾਲ ਪਿਆਰ ਨਾਲ ਵੀ ਆਨੰਦ ਕਾਰਜ ਕਿੱਥੋਂ ਹੋਇਆ?
ਤੈਨੂੰ
ਤੈਨੂੰ
ਲਲਕਾਰ ਨਾ ਸਾਨੂੰ ਤੂੰ।
ਤੈਨੂੰ ਕੱਢਿਆ ਉਦੋਂ ਕਰ ਲੈਂਦਾ।
ਤੁਹਾਡੇ ਤੇ ਐਲੀਗੇਸ਼ਨ ਲਾ ਰਹੇ ਸੀਗੇ ਤੁਸੀਂ ਗਲਤ ਸਰਟੀਫਿਕੇਟ ਬਣਾਇਆ, ਕੀ ਮਸਲਾ ਕੀ ਸੀ?
ਕੋਈ ਸਰਟੀਫਿਕੇਟ ਗਲਤ ਨਹੀਂ ਜੀ। ਪਹਿਲੀ ਗੱਲ ਤਾਂ ਇਹ ਆ ਵੀ ਸਾਡਾ ਫਰਜ਼ ਬਣਦਾ ਵੀ ਇੱਥੇ ਆ ਕੇ ਮੇਰੇ ਨਾਲ ਗੱਲ ਕਰਨ ਦਾ, ਜਾਂ ਮੁਲਾਜ਼ਮ ਬੈਠੇ ਆ, ਪੁਲਿਸ ਬੈਠੀ ਹੈ, ਐਸਐਸਪੀ ਕੋਲ ਸਾਹਿਬ ਪੇਸ਼ ਹੋਣ ਵੀ ਕੋਈ ਗਲਤ ਹੈ, ਕਾਗਜ਼ ਗਲਤ ਹੈ ਜਾਂ ਕੀ ਗਲਤ ਹੈ। ਮੈਂ ਉੱਥੇ ਜਾਣ ਦਾ ਹੱਕਦਾਰ ਹੋਊਂਗਾ, ਠੀਕ ਹੈ। ਗੁਰਦੁਆਰਾ ਸਾਹਿਬ ਆਏ ਆ ਆਪਣੇ ਸ਼ਰਮਾ ਸਾਹਿਬ ਜਿਹੜੇ ਸਿਟੀ ਟੂ ਦੇ ਐਸਐਚਓ ਸਾਹਿਬ ਹੈ, ਨਾਲ ਮੁਲਾਜ਼ਮ ਸੀਗੇ, ਤੇ ਐਸਐਚਓ ਸਾਹਿਬ ਸਿਟੀ ਵਨ ਦੇ ਵੀ ਆਏ ਆ, ਡੀਐਸਪੀ ਸਾਹਿਬ ਸ਼ੇਰ ਸਿੰਘ ਗਿੱਲ ਉਹ ਵੀ ਇੱਥੇ ਆਏ ਆ। ਕੁਝ ਚਾਰ ਬੰਦੇ ਆ, ਉਹ ਬਲਵਿੰਦਰ ਨਗਰ ਦੇ ਬੰਦੇ ਆ, ਤੇ ਉਹ ਆ ਕੇ ਇੱਥੇ ਮਤਲਬ ਗਲੋਂ ਗਲੀ ਸਾਡੇ ਨਾਲ ਹੋਏ ਆ। ਦਸਤਾਰ ਉਹਨੇ ਲਾਈ ਆ ਜੀ, ਪਹਿਲਾਂ ਬਾਬਾ ਜੀ ਨੂੰ ਬੰਨੀ ਰੱਖਿਆ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਹੈ, ਠੀਕ ਹੈ। ਤੇ ਅਸੀਂ ਚਾਹੁੰਦੇ ਆ ਵੀ ਇੱਥੇ ਗੁਰਦੁਆਰਾ ਸਾਹਿਬ ਆ ਕੇ ਗਲ ਪਏ ਆ, ਠੀਕ ਹੈ, ਬੰਦਿਆਂ ਦੇ ਸਾਡਿਆਂ ਦੇ, ਤੇ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਬਾਈ ਜੀ ਮਸਲਾ ਇਹ ਆ, ਮੇਰੀ ਭਤੀਜੀ ਸੀਗੀ, ਕਾਲਜ ਪੜ੍ਹਦੀ ਸੀ, ਕਾਲਜ ਪੜ੍ਹਦਿਆਂ ਚਲੋ ਕਿਸੇ ਮੁੰਡੇ ਨਾਲ ਕੋਈ ਮਾੜੀ ਮੋਟੀ ਹੋਈ, ਉਹਨਾਂ ਨੇ ਉਹਦੇ ਨਾਲ ਉਹਨੂੰ ਡਰਾ ਧਮਕਾ ਕੇ ਕੁਛ ਧੱਕਾਸ਼ਾਹੀ
ਹੂੰ
ਧੱਕਾਸ਼ਾਹੀ ਕਰਕੇ ਉਹ ਚੱਕ ਕੇ ਲੈ
ਕਰਦੇ ਰਹੇ, ਕਰ ਕਰਾ ਕੇ ਇਹਦੇ ਕੋਲੇ ਆਨੰਦ ਕਾਰਜ ਨੇ ਕਰਤੇ ਉਹਨਾਂ ਦੇ।
ਕਿੰਨੇ ਜੀ?
ਇਹ ਬਾਬੇ ਮਨਪ੍ਰੀਤ ਨੇ ਆ ਇਹਦਾ ਸਰਟੀਫਿਕੇਟ ਇੱਥੋਂ ਦਾ ਗੁਰਦੁਆਰੇ ਦਾ।
ਇਹਦੇ ਚ ਕੁੜੀ ਦੇ ਘਰ ਦਾ ਕੋਈ ਨਹੀਂ ਬੰਦਾ, ਕੁੜੀ ਦੇ ਘਰ ਦਾ।
ਕੁੜੀ ਦੀ ਉਮਰ ਕਿੰਨੀ ਹੈ?
ਕੁੜੀ ਦੇ ਘਰ ਦਾ ਕੋਈ ਬੰਦਾ ਨਹੀਂ ਗਾ ਕੋਲੇ।
ਤੇ ਉਮਰ ਕਿੰਨੀ ਕੁੜੀ ਦੀ?
ਕੁੜੀ ਇੱਕੀ ਸਾਲ।
ਤੇ ਕੀ ਅਹ, ਹੁਣ ਕੀ ਗੱਲ ਹੋਈ ਹੈ ਇੱਥੇ?
ਇੱਥੇ ਬਸ ਇਹੀ ਆਈ, ਇਹਨੂੰ ਕਿਹਾ, ਇਹ ਕਹਿੰਦਾ ਮੇਰਾ ਗੁਰਦੁਆਰਾ ਨਹੀਂ, ਮੇਰੇ ਮੇਰਾ ਸਰਟੀਫਿਕੇਟ ਨਹੀਂ ਗਾ।
ਅਸੀਂ ਤਾਂ ਵੇਖਣ ਆਏ ਸੀ ਇਹਨੂੰ।
ਪਾਠੀ ਮੰਨ ਗਿਆ, ਪਾਠੀ ਦੇ ਘਰ ਵਾਲੀ ਮੰਨ ਗਈ ਵੀ ਆਨੰਦ ਕਾਰਜ ਹੋਏ ਆ। ਬਾਬੇ ਮਨਪ੍ਰੀਤ ਨੇ ਕਰਾਇਆ, ਚਾਰ ਹਜ਼ਾਰ ਰੁਪਏ ਤਨਖਾਹ ਤੇ ਉਹਨਾਂ ਨੂੰ ਰੱਖਿਆ, ਪਰ ਉਹਨਾਂ ਨੂੰ ਸਹੀ ਗੱਲ ਨਹੀਂ ਇਹ ਦੱਸਦਾ, ਕਹਿੰਦਾ ਆਨੰਦ ਕਾਰਜ ਕਰ ਦਿਓ।
ਇੱਥੇ ਕੋਈ ਇੱਥੇ ਕੁਛ
ਹੋਰ ਇਹਦੇ ਕੋਲੋਂ ਦਸ ਮੋਟਰਸਾਈਕਲ, ਇੱਕ ਐਕਟਿਵਾ, ਗਿਆਰਾਂ ਮੋਟਰਸਾਈਕਲ, ਇੱਕ ਐਕਟਿਵਾ।
ਹੋਰ ਮੋਟਰਸਾਈਕਲ, ਗਿਆਰਾਂ ਮੋਟਰਸਾਈਕਲ
ਮੰਗ ਇਹ ਹੈ ਜੀ, ਇਹਦਾ ਗੁਰਦੁਆਰਾ ਜਿਹੜਾ ਮਹਾਰਾਜ ਦਾ ਪ੍ਰਕਾਸ਼ ਕੀਤਾ ਹੋਇਆ, ਇਹ ਇੱਥੋਂ ਚੁਕਾਇਆ ਜਾਵੇ। ਇਹ ਇਦੋਂ ਪਹਿਲਾਂ ਚਾਰ ਪੰਜ ਥਾਵਾਂ ਤੋਂ ਗੁਰਦੁਆਰਿਆਂ ਚੋਂ ਕੁੱਟ ਕੇ ਕੱਢਿਆ ਹੋਇਆ, ਹਰ ਥਾਂ ਤੋਂ ਜਨਾਨੀ ਦੇ ਚੱਕਰ 'ਚ ਬਾਬਾ ਮਨਪ੍ਰੀਤ ਸਿੰਘ ਕੱਢਿਆ ਹੋਇਆ।
ਢੁੱਡੋਂ ਨਿਕਲਿਆ।
ਕਾਰਵਾਈ ਕੀਤੀ ਜਾ ਰਹੀ ਹੈ?
ਇਹਨਾਂ ਜੀ ਬਾਬਾ ਜੀ ਦੇ ਅਗੇਂਸਟ ਮਤਲਬ ਕਿ ਇਹ ਸ਼ਿਕਾਇਤ ਕਰਦੇ ਸੀਗੇ ਵੀ ਕੋਈ ਮੈਰਿਜ ਸਰਟੀਫਿਕੇਟ ਬਣਾਇਆ ਜੀ। ਉਹਦੇ ਸਬੰਧ ਦੇ ਵਿੱਚ ਉਹ ਕਹਿੰਦੇ ਅਸੀਂ ਗੱਲਬਾਤ ਕਰਨ ਆਏ ਸੀ, ਇਹ ਕਹਿੰਦੇ ਸਾਡੇ ਨਾਲ ਝਗੜਾ ਕਰਨ ਆਏ ਸੀ। ਤਾਂ ਉਹਦੇ 'ਚ ਇਹਨਾਂ ਨੇ ਉਹ ਇਹ ਇਲਜ਼ਾਮ ਲਾਉਂਦੇ ਵੀ ਸਾਡੇ ਜੀ ਦੂਜਾ ਇਹਨਾਂ ਨੇ ਧੱਕਾ ਮੁੱਕੀ ਕੀਤਾ ਹੈਗਾ, ਤੇ ਉਹ ਬਾਕੀ ਕਹਿ ਰਹੇ ਸੀ ਜਾਂ ਵਹੀਕਲ, ਉਹ ਇਹ ਇਲਜ਼ਾਮ ਲਾ ਰਹੇ ਵੀ ਜਿਹੜੇ ਵਹੀਕਲ ਆ ਇਹਨਾਂ ਕੋਲੇ ਕੋਈ ਦੋ ਨੰਬਰ ਦੇ ਆ। ਹੁਣ ਇਹ ਚੀਜ਼ਾਂ ਸਾਰੀਆਂ ਵੈਰੀਫਾਈ ਕਰ ਲੈਂਦੇ ਜੀ ਆਪਾਂ ਕੀ ਕਰ।
ਬਾਬਾ ਕਹਿੰਦਾ ਕਿ ਮੇਰੀ ਦਸਤਾਰ ਲਾਹੀ ਗਈ ਹੈ।
ਉਹ ਤਾਂ ਜੀ ਹਰ ਚੀਜ਼ ਦਾ ਵੀਡੀਓ ਬਣ ਰਿਹਾ, ਠੀਕ ਹੈ ਜੀ, ਪੁਲਿਸ ਵੀ ਪ੍ਰੈਜ਼ੈਂਟ ਹੈ, ਹੁਣ ਵੈਰੀਫਾਈ ਕਰਕੇ ਹੋਊਗਾ ਤਾਂ ਉਹਦਾ ਕੇਸ ਰਜਿਸਟਰ ਕਰ ਦਾਂਗੇ ਆਪਾਂ ਉਹਨਾਂ 'ਤੇ।
ਠੀਕ ਹੈ ਸਰ।